ਉਹ ਅਹ, ਜਿਸ ਵੀਡੀਓ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਉਹ ਪਾਰਟੀ ਦੀ ਸੋਚ ਜਾਂ ਆਈਡੀਓਲੋਜੀ ਨਹੀਂ ਹੈ। ਇੱਕ ਇੰਡੀਵਿਜੂਅਲ ਦੀ, aman arora ਇੱਕ ਪਾਰਟੀ, ਪਾਰਟ ਆਫ ਪਾਰਟੀ ਹੈ, ਪੂਰੀ ਪਾਰਟੀ ਨਹੀਂ ਹੈ। ਚਾਹੇ ਸਾਡੇ ਮੇਅਰ ਸਾਹਿਬ ਨੇ ਤੇ ਚਾਹੇ ਸੀਐਮ ਸਾਹਿਬ ਨੇ ਤੇ ਚਾਹੇ ਸਾਡੇ ਸਤਿਕਾਰਯੋਗ ਅ, ਅ, ਸਾਡੇ ਪਾਰਟੀ ਦੇ ਇੰਚਾਰਜ ਨੇ manish sisodia ਜੀ ਨੇ, ਅਸੀਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ ਉਹ ਪੂਰੀ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ। ਕੇਜਰੀਵਾਲ ਜੀ ਤੋਂ ਲੈ ਕੇ ਥੱਲੇ ਤੱਕ ਅਸੀਂ ਸਾਰੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ ਔਰ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਹੀ ਲੋਕਾਂ ਦੇ ਵਿੱਚ ਜਾਵਾਂਗੇ, ਹੱਥ ਜੋੜ ਕੇ ਜਾਵਾਂਗੇ। ਔਰ ਮੈਂ ਸਮਝਦਾ
वीडियो वायरल हो रही है, जिसको लेके बीजेपी ने चुनाव आयोग के पास शिकायत दर्ज करवाई है और कहा है कि सिसोदिया जी के खिलाफ कार्रवाई की जाए। इसको लेकर क्या कहेंगे सर आप?
देखो, ऐसा है कि वो बीजेपी का या किसी और पॉलिटिकल पार्टी का, वो उनका अपना राइट है कि वो कौन सी कॉन्स्टिट्यूशनल बॉडी को कहां अप्रोच करते हैं कुछ भी कहने के लिए। लेकिन जहां तक आम आदमी पार्टी का सवाल है, जहां तक पंजाब सरकार का सवाल है, जहां तक अरविंद केजरीवाल जी का सवाल है, आम आदमी पार्टी हमेशा अपने कामों के ऊपर, ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਤੋਂ ਲੈ ਕੇ ਥੱਲੇ ਤੱਕ ਅਸੀਂ ਸਾਰੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ ਔਰ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਹੀ ਲੋਕਾਂ ਦੇ ਵਿੱਚ ਜਾਵਾਂਗੇ, ਹੱਥ ਜੋੜ ਕੇ ਜਾਵਾਂਗੇ। ਔਰ ਮੈਂ ਸਮਝਦਾ ਕਿ ਜਿਸ ਸਾਫ਼ ਨੀਅਤ ਔਰ ਨੀਤੀ ਦੇ ਨਾਲ ਪੰਜਾਬ ਸਰਕਾਰ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਦੇ ਡਿਵੈਲਪਮੈਂਟ ਦੇ ਕੰਮ ਕਰ ਰਹੀ ਹੈ ਔਰ ਉਹ ਕੰਮ ਜਿਹੜੇ ਲੰਬਾ ਸਮਾਂ ਨਹੀਂ ਹੋਏ ਸੀਗੇ ਪੰਜਾਬ ਦੇ ਵਿੱਚ, ਉਹਨਾਂ ਨੂੰ ਦੇਖ ਕੇ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪਿਆਰ ਨਾਲ ਜਾ ਕੇ ਉਹਨਾਂ ਦਾ ਬੂਹਾ ਜਿਹੜਾ ਉਹ ਖੜਕਾਵਾਂਗੇ, ਹੱਥ ਜੋੜ ਕੇ। ਆਪਦੇ ਕੰਮਾਂ ਦੇ ਆਧਾਰ ਤੇ ਅਸੀਂ ਵੋਟਾਂ ਪਹਿਲਾਂ ਮੰਗੀਆਂ ਸੀਗੀਆਂ ਤੇ ਉਹਨਾਂ ਕੰਮਾਂ ਦੇ ਆਧਾਰ ਤੇ ਹੀ ਹੁਣ ਅਸੀਂ ਦੁਬਾਰਾ ਫੇਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ।
ਲੇਕਿਨ ਅਮਨ ਜੀ, ਇਸ ਵੀਡੀਓ ਨੂੰ ਇਸ ਵੀਡੀਓ ਨੂੰ ਆਧਾਰ ਬਣਾ ਕੇ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਦੇ ਉੱਪਰ ਵਿਰੋਧੀ ਲਗਾਤਾਰ ਸਵਾਲ ਕਰ ਰਹੇ ਹਨ। ਕਈ ਟਵੀਟ ਤੁਸੀਂ ਵੀ ਵੇਖੇ ਹੋਣਗੇ।
ਦੇਖੋ, ਇਸ ਤਰ੍ਹਾਂ ਹੈ,
ਤੇ ਤੁਸੀਂ ਨਾਲੇ ਤੁਸੀਂ ਵੀ ਉੱਥੇ ਸੀਗੇ, ਕਿਆ ਇਹ ਸ਼ਬਦਾਵਲੀ ਠੀਕ ਸੀ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਅ, ਇੱਕ ਇੰਡੀਵਿਜੂਅਲ ਦੀ, aman arora ਇੱਕ ਪਾਰਟੀ, ਪਾਰਟ ਆਫ ਪਾਰਟੀ ਹੈ, ਪੂਰੀ ਪਾਰਟੀ ਨਹੀਂ ਹੈ। ਚਾਹੇ ਸਾਡੇ ਮੇਅਰ ਸਾਹਿਬ ਨੇ ਤੇ ਚਾਹੇ ਸੀਐਮ ਸਾਹਿਬ ਨੇ ਤੇ ਚਾਹੇ ਸਾਡੇ ਸਤਿਕਾਰਯੋਗ ਅ, ਅ, ਸਾਡੇ ਪਾਰਟੀ ਦੇ ਇੰਚਾਰਜ ਨੇ manish sisodia ਜੀ ਨੇ, ਅਸੀਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ ਉਹ ਪੂਰੀ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ, ਉਹ ਪਾਰਟ ਆਫ ਪਾਰਟੀ ਹੁੰਦਾ ਹੈ। ਜੋ ਉਹ ਅਹ, ਜਿਸ ਵੀਡੀਓ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਉਹ ਪਾਰਟੀ ਦੀ ਸੋਚ ਜਾਂ ਆਈਡੀਓਲੋਜੀ ਨਹੀਂ ਹੈ। ਅਰਵਿੰਦ ਕੇਜਰੀਵਾਲ ਜੀ ਨੇ ਹਮੇਸ਼ਾ ਆਪਦੇ ਸਾਥੀਆਂ ਨੂੰ, ਆਪਦੇ ਵਰਕਰਸ ਨੂੰ ਸੁਨੇਹਾ ਇਹੀ ਦਿੱਤਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ, ਬੂਹਾ ਖੜਕਾਵਾਂਗੇ, ਹੱਥ ਜੋੜ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਵੋਟ ਮੰਗਾਂਗੇ। ਇਹੀ ਸੋਚ ਉਹਨਾਂ ਦੀ ਹੈ, ਇਹੀ ਸੋਚ ਆਮ ਆਦਮੀ ਪਾਰਟੀ ਦੀ ਹੈ ਤੇ ਇਹੀ ਸੋਚ aman arora ਦੀ ਹੈ।
ਅਮਨ ਜੀ, ਅਮਨ ਜੀ, ਅਮਨ ਜੀ, मतलब पार्टी ਪਾਰਟੀ ਕਿਨਾਰਾ ਕਰ ਰਹੇ ਬਿਆਨ ਤੋਂ
ਅਮਨ ਜੀ, ਇਹਦਾ ਮਤਲਬ ਇਹ ਹੈਗਾ, ਇੱਕ ਮਿੰਟ, ਇਹਦਾ ਮਤਲਬ ਹੈ ਕਿ ਆਮ ਆਦਮੀ ਆਮ ਆਦਮੀ ਪਾਰਟੀ ਨੇ manish sisodia ਦੀ ਸਟੇਟਮੈਂਟ ਨੂੰ ਡਿਸਓਨ ਕੀਤਾ, ਉਹ ਉਹਨਾਂ ਦੀ ਇੰਡੀਵਿਜੂਅਲ
ਕਿਨਾਰਾ ਕਰ ਲਿਆ ਉਹ
ਮੈਂ ਸੁਣੋ
ਰਾਏ ਇਹ ਕਹਿ ਰਹੇ ਹੋ?
ਤੁਸੀਂ ਕਹਿ ਰਹੇ ਹੋ ਆਈਡੀਓਲੋਜੀ ਪ੍ਰਭਾਰੀ ਨਹੀਂ ਹੋ
ਇੱਕ ਮਿੰਟ,
ਸੁਣੋ
ਪਾਰਟੀ ਦੇ ਪੰਜਾਬ।
ਹਾਂ, ਡਿਸਓਨ ਕਰ ਰਹੀ ਪਾਰਟੀ।
ਤੁਸੀਂ ਤੁਸੀਂ ਮੇਰੇ ਤੋਂ ਮੈਂ ਤੁਹਾਨੂੰ ਤੁਸੀਂ ਮੇਰੀ ਗੱਲ ਪੂਰੀ ਨਹੀਂ ਸੁਣੀ ਹੈਗੀ। ਮੈਂ ਕਿਹਾ ਵੀ ਕੋਈ ਵੀ ਇੰਡੀਵਿਜੂਅਲ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ। ਮੈਂ ਵੀ ਪਾਰਟੀ ਦਾ ਇੱਕ ਛੋਟਾ ਜਿਹਾ ਹਿੱਸਾ, ਮੈਂ ਪੂਰੀ ਆਮ ਆਦਮੀ ਪਾਰਟੀ ਨਹੀਂ ਹਾਂ। ਪੂਰੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹ ਲੱਖਾਂ ਕਰੋੜਾਂ ਲੋਕ ਨੇ ਜਿਹੜੇ ਕਿ ਉਸ ਆਈਡੀਓਲੋਜੀ ਦੇ ਨਾਲ, ਇਮਾਨਦਾਰੀ ਦੀ ਆਈਡੀਓਲੋਜੀ ਦੇ ਨਾਲ, ਲੋਕਾਂ ਦੇ ਕੰਮ ਕਰਨ ਦੀ ਆਈਡੀਓਲੋਜੀ ਦੇ ਨਾਲ, ਉਹਦੇ ਨਾਲ ਜੁੜੇ ਹੋਏ ਨੇ, ਉਹ ਪੂਰੀ ਪਾਰਟੀ ਹੈ। ਜਿੱਥੇ ਤੱਕ aman arora ਦਾ ਸਵਾਲ ਹੈ, ਮੈਂ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਤੁਹਾਨੂੰ ਕਹਿ ਰਿਹਾ ਕਿ ਨਾ ਮੈਂ ਔਰ ਨਾ ਮੈਂ ਜਿੱਥੋਂ ਤੱਕ ਸਮਝਦਾ ਨਾ ਇਹ ਅਰਵਿੰਦ ਕੇਜਰੀਵਾਲ ਜੀ ਦੀ ਆਈਡੀਓਲੋਜੀ ਹੈ ਔਰ ਨਾ ਪਾਰਟੀ ਦੀ ਆਈਡੀਓਲੋਜੀ ਹੈ ਔਰ ਨਾ ਹੀ ਮੇਰੇ ਖਿਆਲ ਦੇ ਵਿੱਚ ਸ਼ਾਇਦ manish sisodia ਜੀ ਦੀ ਆਈਡੀਓਲੋਜੀ ਹੈ। ਇੱਕ ਗੱਲ ਨੂੰ ਉਹਨਾਂ ਆਊਟ ਆਫ ਕੰਟੈਕਸਟ ਬਲੋ ਕਰ ਦਿੱਤਾ ਗਿਆ। ਅਸੀਂ ਜਿਹੜੀ ਗੱਲ ਤੁਹਾਨੂੰ ਮੈਂ ਸਪਸ਼ਟ ਕਰ ਦਿੰਨਾ ਕਿ ਪੰਜਾਬ ਦਾ ਕਲਚਰ ਹੈ ਜਿਹੜਾ, ਉਹ ਹਮੇਸ਼ਾ ਪਿਆਰ ਨਾਲ, ਸਤਿਕਾਰ ਨਾਲ, ਹੱਥ ਬੰਨ੍ਹ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ, ਪਿਛਲੀਆਂ ਪਾਰਟੀਆਂ ਜੋ ਮਰਜ਼ੀ ਕਰਦੀਆਂ ਰਹੀਆਂ ਹੁਣ, ਪਰ ਪੰਜਾਬ ਦਾ ਕਲਚਰ ਹੈ ਜਿਹੜਾ ਉਹ ਪਿਆਰ ਸਤਿਕਾਰ ਵਾਲਾ ਹੀ ਹੈ ਤੇ ਉਸੇ ਪਿਆਰ ਸਤਿਕਾਰ ਔਰ ਕੰਮਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਊਗੀ। ਜੋ ਵੀ ਫਤਵਾ ਹੋਊਗਾ ਉਹ ਸਾਨੂੰ ਖਿੜੇ ਮੱਥੇ ਸਿਰ ਮੱਥੇ ਪ੍ਰਵਾਨ ਹੋਊਗਾ।
ਨਹੀਂ, ਉਹ ਪਰਸਨਲੀ ਸਟੇਟਮੈਂਟ ਮੰਨ ਲਈ ਪਾਰਟੀ ਸਾਰਾ ਉਹ ਪਰਸਨਲੀ ਸਟੇਟਮੈਂਟ ਹੈ manish sisodia ਦਾ, ਪਾਰਟੀ ਦਾ ਨਹੀਂ ਹੈ।
ਹਾਂਜੀ, ਨਹੀਂ, ਜਦੋਂ ਹੁਣ ਮੈਂ
ਪਰਸਨ ਤੁਸੀਂ ਕਹਿ ਰਹੇ
ਤੁਸੀਂ ਕਹਿ ਰਹੇ ਕਿ
ਮੈਂ ਮੈਂ ਜਿਹੜੀ ਗੱਲ
ਇੰਡੀਵਿਜੂਅਲ ਤੋਂ ਮਨੀਸ਼
ਵਿਅਕਤੀਗਤ ਵਿਅਕਤੀਗਤ।
ਮੈਂ ਜਿਹੜੀ ਗੱਲ ਕਹਿ ਰਿਹਾ ਵੀ ਮੈਂ ਨਹੀਂ ਮੰਨਦਾ ਹੈਗਾ ਕਿ ਉਹ ਪਾਰਟੀ ਦੀ ਆਈਡੀਓਲੋਜੀ ਹੈ ਜਾਂ ਸੋਚ ਹੈ। ਮੈਂ ਤੁਸੀਂ ਮੇਰੀ ਗੱਲ ਪੁੱਛੀ ਹੈ, ਮੈਂ ਤੁਹਾਨੂੰ ਇਸ ਤੋਂ ਲਫ਼ਜ਼ ਕਲੀਅਰ ਲਫ਼ਜ਼ਾਂ ਦੇ ਵਿੱਚ ਹੋਰ ਕੀ ਕਹਾਂ ਵੀ ਨਾ ਇਹ ਸੋਚ ਪਾਰਟੀ ਦੀ ਹੈ, ਨਾ ਇਹ ਸੋਚ ਜਿਹੜੀ ਆਊਟ ਆਫ ਕੰਟੈਕਸਟ ਹੈ ਜਿਹੜਾ ਉਹ ਇੰਨਾ ਕੁ ਬਲੋ ਹੋ ਗਿਆ। ਤੁਸੀਂ ਪਿਛਲੇ ਸਮਿਆਂ ਦੇ ਵਿੱਚ, ਚਲੋ ਹੁਣ ਮੈਂ ਤੁਹਾਨੂੰ ਇੱਕ ਇੱਕ ਗੱਲ ਕਰਦਾ, ਮੈਂ ਇੱਕ ਸਵਾਲ ਕਰਦਾ ਤੁਹਾਨੂੰ, ਮੈਂ ਅਰਵਿੰਦ ਕੇਜਰੀਵਾਲ ਜੀ ਦੀ ਵੀ, ਆਮ ਆਦਮੀ ਪਾਰਟੀ ਦੀ ਵੀ ਔਰ aman arora ਦੀ ਵੀ ਮੈਂ ਸੋਚ ਤੁਹਾਨੂੰ ਬੜੇ ਕਲੀਅਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤੀ। ਹੁਣ ਉਹਨੂੰ ਕੱਲ ਨੂੰ ਕੌਣ, ਕਿਹੜਾ ਮੀਡੀਆ ਕਿਵੇਂ ਪੇਸ਼ ਕਰਦਾ ਉਹ ਇਮਟੀਰੀਅਲ ਹੈ ਮੇਰੇ ਲਈ, doesn't matter make a difference to me. ਪਰ ਸਵਾਲ ਇਹ ਹੈ, ਮੈਂ ਅੱਜ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਸ ਗੱਲ ਦਾ ਰਾਈ ਦਾ ਪਹਾੜ ਬਣਾ ਦਿੱਤਾ, ਮੈਂ ਤੁਹਾਡੇ ਜ਼ਰੀਏ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਠੀਕ ਹੈ ਕਿ ਬੋਲ ਕੇ ਕਹਿ ਕੇ manish sisodia ਜੀ ਨੇ ਉਹਨਾਂ ਦੀ ਗੱਲ ਸਾਹਮਣੇ ਆ ਗਈ, ਪਰ ਪਿਛਲੇ ਸਮਿਆਂ ਦੇ ਵਿੱਚ ਇੰਨੇ ਸਾਲ ਹੋ ਗਏ ਤੁਹਾਨੂੰ ਵੀ ਇਲੈਕਸ਼ਨ ਕਵਰ ਕਰਦੇ ਨੂੰ, ਕਿਹੜੀ ਪਾਰਟੀ ਦੇ ਕਿਹੜੇ ਲੀਡਰ ਨੇ ਕੀ ਕਸਰ ਛੱਡੀ ਹੈ ਜੀ?
ਨਸ਼ੇ ਜੇ ਇਲੈਕਸ਼ਨਾਂ ਦੇ ਵਿੱਚ ਬੰਦ ਹੋਏ ਨੇ ਤੇ ਉਦੋਂ ਤੋਂ ਹੋਏ ਨੇ ਜਦੋਂ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਾਰੂਆਂ, ਸ਼ਰਾਬਾਂ, ਭੁੱਕੀਆਂ ਦੇ ਦੀ ਵਰਤਣ ਦਾ, ਉਹਨਾਂ ਨੂੰ ਵੰਡਣ ਦਾ ਕੰਮ ਛੱਡ ਕੇ ਸਾਡੀਆਂ ਮਾਵਾਂ ਭੈਣਾਂ ਤੋਂ ਇਲੈਕਸ਼ਨਾਂ ਤੋਂ ਦੋ ਰਾਤਾਂ ਪਹਿਲਾਂ ਰਾਤ ਨੂੰ ਜਾਗੋਆਂ ਕੱਢਦੀਆਂ ਸੀਗੀਆਂ ਸਾਡੀਆਂ ਮਾਵਾਂ ਭੈਣਾਂ। ਮੈਂ ਵੀ ਇਲੈਕਸ਼ਨਾਂ ਕਾਂਗਰਸ ਦੇ ਵੇਲੇ ਵੀ ਲੜੀਆਂ ਨੇ ਸੱਤ 'ਚ ਤੇ ਬਾਰਾਂ 'ਚ, ਤੇ ਮੈਂ ਹੁਣ ਸਤਾਰਾਂ ਤੇ ਬਾਈ ਦੇ ਵਿੱਚ ਵੀ ਲੜੀਆਂ ਨੇ, ਤੇ ਮੈਂ ਡਿਫਰੈਂਸ ਦੇਖਿਆ ਨਾ ਕਿ ਕਿਵੇਂ ਉਦੋਂ ਨਸ਼ਿਆਂ ਦਾ, ਸ਼ਰਾਬਾਂ ਦਾ, ਪੈਸਿਆਂ ਦਾ ਅਖੀਰਲੇ ਜਿਹੜੇ ਤਿੰਨ ਦਿਨ ਹੁੰਦੇ ਸੀਗੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ, ਉਹ ਨਸ਼ੇ ਵੰਡਣ ਦੇ ਵਿੱਚ ਹੀ ਨਿਕਲ ਜਾਂਦੇ ਸੀਗੇ। ਤੇ ਹੁਣ ਜਦੋਂ ਦੋ ਵਾਰੀ ਇਲੈਕਸ਼ਨ ਆਮ ਆਦਮੀ ਪਾਰਟੀ ਨੇ ਲੜੀ ਹੈ, ਸਾਡੀਆਂ ਮਾਵਾਂ ਭੈਣਾਂ ਨੇ ਗਿੱਧੇ ਪਾਉਂਦਿਆਂ ਰਾਤਾਂ ਨੂੰ ਸ਼ਾਮ ਨੂੰ ਜਾਗੋਆਂ ਕੱਢਦੇ ਸੀਗੇ ਤੇ ਨਸ਼ਿਆਂ ਦੇ ਖਿਲਾਫ ਸੁਨੇਹਾ ਜਿਹੜਾ ਉਹ ਦਿੰਦੇ ਸੀਗੇ। ਇਹ ਠੀਕ ਹੈ ਕਿ ਕੋਈ ਗੱਲ ਜਦੋਂ ਮੂੰਹੋਂ ਕਹੀ ਜਾਂਦੀ ਹੈ ਤੇ ਉਹ ਗੱਲ ਫੜੀ ਜਾਂਦੀ ਹੈ, ਪਰ ਮੈਂ ਸਮਝਦਾ ਕਿ action speak louder than words. ਪਿਛਲੀਆਂ ਸਰਕਾਰਾਂ ਦੇ ਸਮੇਂ, ਪਿਛਲੀਆਂ ਪਾਰਟੀਆਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਕੀਤਾ ਉਹ ਕਿਤੋਂ ਲੁਕਿਆ, ਪਰ ਜਿੱਥੇ ਤੱਕ ਫੇਰ ਆਲ ਸੈਡ ਐਂਡ ਡਨ, ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਕੰਮਾਂ ਦੇ ਬੇਸਿਸ ਦੇ ਉੱਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਹੱਥ ਜੋੜ ਕੇ ਜਾਊਗੀ ਔਰ ਲੋਕਾਂ ਤੋਂ ਵੱਡਾ ਫਤਵਾ ਜਿਹੜਾ ਉਹ ਮਿਲੂਗਾ, ਮੈਂ ਇਹ ਉਮੀਦ ਆਸ ਕਰਦਾ। ਉਹ ਉਹ ਜਿਸ ਵੀਡੀਓ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਉਹ ਪਾਰਟੀ ਦੀ ਸੋਚ ਜਾਂ ਆਈਡੀਓਲੋਜੀ ਨਹੀਂ ਹੈ। ਇੱਕ ਇੰਡੀਵਿਜੂਅਲ ਦੀ, aman arora ਇੱਕ ਪਾਰਟੀ, ਪਾਰਟ ਆਫ ਪਾਰਟੀ ਹੈ, ਪੂਰੀ ਪਾਰਟੀ ਨਹੀਂ ਹੈ। ਚਾਹੇ ਸਾਡੇ ਮੇਅਰ ਸਾਹਿਬ ਨੇ ਤੇ ਚਾਹੇ ਸੀਐਮ ਸਾਹਿਬ ਨੇ ਤੇ ਚਾਹੇ ਸਾਡੇ ਸਤਿਕਾਰਯੋਗ ਸਾਡੇ ਪਾਰਟੀ ਦੇ ਇੰਚਾਰਜ Manish Sisodia ਜੀ ਨੇ, ਅਸੀਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ ਉਹ ਪੂਰੀ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ। ਕੇਜਰੀਵਾਲ ਜੀ ਤੋਂ ਲੈ ਕੇ ਥੱਲੇ ਤੱਕ ਅਸੀਂ ਸਾਰੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ ਔਰ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਹੀ ਲੋਕਾਂ ਦੇ ਵਿੱਚ ਜਾਵਾਂਗੇ, ਹੱਥ ਜੋੜ ਕੇ ਜਾਵਾਂਗੇ। ਔਰ ਮੈਂ ਸਮਝਦਾ,
वीडियो वायरल हो रही है जिसको लेके बीजेपी ने चुनाव आयोग के पास शिकायत दर्ज करवाई है और कहा है कि सिसोदिया जी के खिलाफ कार्रवाई की जाए, इसको लेकर क्या कहेंगे सर आप?
देखो, ऐसा है कि वो बीजेपी का या किसी और पॉलिटिकल पार्टी का, वो उनका अपना राइट है कि वो कौन सी कॉन्स्टिट्यूशनल बॉडी को कहां अप्रोच करते हैं कुछ भी कहने के लिए। लेकिन जहां तक आम आदमी पार्टी का सवाल है, जहां तक पंजाब सरकार का सवाल है, जहां तक अरविंद केजरीवाल जी का सवाल है, आम आदमी पार्टी हमेशा अपने कामों के ऊपर ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ ਤੋਂ ਲੈ ਕੇ ਥੱਲੇ ਤੱਕ ਅਸੀਂ ਸਾਰੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ ਔਰ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਹੀ ਲੋਕਾਂ ਦੇ ਵਿੱਚ ਜਾਵਾਂਗੇ, ਹੱਥ ਜੋੜ ਕੇ ਜਾਵਾਂਗੇ। ਔਰ ਮੈਂ ਸਮਝਦਾ ਕਿ ਜਿਸ ਸਾਫ਼ ਨੀਅਤ ਔਰ ਨੀਤੀ ਦੇ ਨਾਲ ਪੰਜਾਬ ਸਰਕਾਰ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਦੇ ਡਿਵੈਲਪਮੈਂਟ ਦੇ ਕੰਮ ਕਰ ਰਹੀ ਹੈ ਔਰ ਉਹ ਕੰਮ ਜਿਹੜੇ ਲੰਬਾ ਸਮਾਂ ਨਹੀਂ ਹੋਏ ਸੀਗੇ ਪੰਜਾਬ ਦੇ ਵਿੱਚ, ਉਹਨਾਂ ਨੂੰ ਦੇਖ ਕੇ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪਿਆਰ ਨਾਲ ਜਾ ਕੇ ਉਹਨਾਂ ਦਾ ਬੂਹਾ ਜਿਹੜਾ ਉਹ ਖੜਕਾਵਾਂਗੇ ਹੱਥ ਜੋੜ ਕੇ। ਆਪਦੇ ਕੰਮਾਂ ਦੇ ਆਧਾਰ ਤੇ ਅਸੀਂ ਵੋਟਾਂ ਪਹਿਲਾਂ ਮੰਗੀਆਂ ਸੀਗੀਆਂ ਤੇ ਉਹਨਾਂ ਕੰਮਾਂ ਦੇ ਆਧਾਰ ਤੇ ਹੀ ਹੁਣ ਅਸੀਂ ਦੁਬਾਰਾ ਫੇਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ।
ਲੇਕਿਨ ਅਮਨ ਜੀ, ਇਸ ਵੀਡੀਓ ਨੂੰ ਇਸ ਵੀਡੀਓ ਨੂੰ ਆਧਾਰ ਬਣਾ ਕੇ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਦੇ ਉੱਪਰ ਵਿਰੋਧੀ ਲਗਾਤਾਰ ਸਵਾਲ ਕਰ ਰਹੇ ਹਨ। ਕਈ ਟਵੀਟ ਤੁਸੀਂ ਵੀ ਵੇਖੇ ਹੋਣਗੇ।
ਦੇਖੋ ਇਸ ਤਰ੍ਹਾਂ
ਤੇ ਤੁਸੀਂ ਸਰ, ਨਾਲੇ ਤੁਸੀਂ ਵੀ ਉੱਥੇ ਸੀਗੇ, ਕਿਆ ਇਹ ਸ਼ਬਦਾਵਲੀ ਠੀਕ ਸੀ?
ਨਹੀਂ, ਦੇਖੋ ਇਸ ਤਰ੍ਹਾਂ ਕਿ ਇੱਕ ਇੰਡੀਵਿਜੂਅਲ ਦੀ, aman arora ਇੱਕ ਪਾਰਟੀ, ਪਾਰਟ ਆਫ ਪਾਰਟੀ ਹੈ, ਪੂਰੀ ਪਾਰਟੀ ਨਹੀਂ ਹੈ। ਚਾਹੇ ਸਾਡੇ ਮੇਅਰ ਸਾਹਿਬ ਨੇ ਤੇ ਚਾਹੇ ਸੀਐਮ ਸਾਹਿਬ ਨੇ ਤੇ ਚਾਹੇ ਸਾਡੇ ਸਤਿਕਾਰਯੋਗ ਸਾਡੇ ਪਾਰਟੀ ਦੇ ਇੰਚਾਰਜ Manish Sisodia ਜੀ ਨੇ, ਅਸੀਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ ਉਹ ਪੂਰੀ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ, ਉਹ ਪਾਰਟ ਆਫ ਪਾਰਟੀ ਹੁੰਦਾ। ਜੋ ਉਹ ਜਿਸ ਵੀਡੀਓ ਤੁਸੀਂ ਗੱਲ ਕਰਦੇ ਹੋ, ਠੀਕ ਹੈ, ਉਹ ਪਾਰਟੀ ਦੀ ਸੋਚ ਜਾਂ ਆਈਡੀਓਲੋਜੀ ਨਹੀਂ ਹੈ। ਅਰਵਿੰਦ ਕੇਜਰੀਵਾਲ ਜੀ ਨੇ ਹਮੇਸ਼ਾ ਆਪਦੇ ਸਾਥੀਆਂ ਨੂੰ, ਆਪਦੇ ਵਰਕਰਸ ਨੂੰ ਸੁਨੇਹਾ ਇਹੀ ਦਿੱਤਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ, ਬੂਹਾ ਖੜਕਾਵਾਂਗੇ, ਹੱਥ ਜੋੜ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਵੋਟ ਮੰਗਾਂਗੇ। ਇਹੀ ਸੋਚ ਉਹਨਾਂ ਦੀ ਹੈ, ਇਹੀ ਸੋਚ ਆਮ ਆਦਮੀ ਪਾਰਟੀ ਦੀ ਹੈ ਤੇ ਇਹੀ ਸੋਚ aman arora ਦੀ ਹੈ।
ਅਮਨ ਜੀ, ਅਮਨ ਅਮਨ ਜੀ, ਅਮਨ ਜੀ, ਮਤਲਬ ਪਾਰਟੀ ਪਾਰਟੀ ਕਿਨਾਰਾ ਕਰ ਰਹੀ ਬਿਆਨ ਤੋਂ
ਅਮਨ ਜੀ, ਇਹਦਾ ਮਤਲਬ ਇਹ ਹੈਗਾ, ਇੱਕ ਮਿੰਟ, ਇਹਦਾ ਮਤਲਬ ਹੈ ਕਿ ਆਮ ਆਦਮੀ ਆਮ ਆਦਮੀ ਪਾਰਟੀ ਨੇ Manish Sisodia ਦੀ ਸਟੇਟਮੈਂਟ ਨੂੰ ਡਿਸਓਨ ਕੀਤਾ, ਉਹ ਉਹਨਾਂ ਦੀ ਇੰਡੀਵਿਜੂਅਲ
ਕਿਨਾਰਾ ਕਰ ਲਿਆ ਉਹ
ਮੈਂ ਸੁਣੋ
ਰਾਏ ਇਹ ਕਹਿ ਰਹੇ ਹੋ?
ਤੁਸੀਂ ਕਹਿ ਰਹੇ ਹੋ ਆਈਡੀਓਲੋਜੀ ਪ੍ਰਭਾਰੀ ਨਹੀਂ ਹੋ
ਇੱਕ ਮਿੰਟ,
ਸੁਣੋ,
ਪਾਰਟੀ ਦੇ ਪੰਜਾਬ।
ਹਾਂ, ਡਿਸਓਨ ਕਰ ਰਹੀ ਪਾਰਟੀ।
ਤੁਸੀਂ ਤੁਸੀਂ ਮੇਰੇ ਤੋਂ, ਮੈਂ ਤੁਹਾਨੂੰ, ਤੁਸੀਂ ਮੇਰੀ ਗੱਲ ਪੂਰੀ ਨਹੀਂ ਸੁਣੀ ਹੈਗੀ। ਮੈਂ ਕਿਹਾ ਵੀ ਕੋਈ ਵੀ ਇੰਡੀਵਿਜੂਅਲ ਫੁੱਲ ਫਲੈਜਡ ਪਾਰਟੀ ਨਹੀਂ ਹੁੰਦਾ। ਮੈਂ ਵੀ ਪਾਰਟੀ ਦਾ ਇੱਕ ਛੋਟਾ ਜਿਹਾ ਹਿੱਸਾ, ਮੈਂ ਪੂਰੀ ਆਮ ਆਦਮੀ ਪਾਰਟੀ ਨਹੀਂ ਹਾਂ। ਪੂਰੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹ ਲੱਖਾਂ ਕਰੋੜਾਂ ਲੋਕ ਨੇ ਜਿਹੜੇ ਕਿ ਉਸ ਆਈਡੀਓਲੋਜੀ ਦੇ ਨਾਲ, ਇਮਾਨਦਾਰੀ ਦੀ ਆਈਡੀਓਲੋਜੀ ਦੇ ਨਾਲ, ਲੋਕਾਂ ਦੇ ਕੰਮ ਕਰਨ ਦੀ ਆਈਡੀਓਲੋਜੀ ਦੇ ਨਾਲ, ਉਹਦੇ ਨਾਲ ਜੁੜੇ ਹੋਏ ਨੇ, ਉਹ ਪੂਰੀ ਪਾਰਟੀ ਹੈ। ਜਿੱਥੇ ਤੱਕ aman arora ਦਾ ਸਵਾਲ ਹੈ, ਮੈਂ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਤੁਹਾਨੂੰ ਕਹਿ ਰਿਹਾ ਕਿ ਨਾ ਮੈਂ ਔਰ ਨਾ ਮੈਂ ਜਿੱਥੋਂ ਤੱਕ ਸਮਝਦਾ ਨਾ ਇਹ ਅਰਵਿੰਦ ਕੇਜਰੀਵਾਲ ਜੀ ਦੀ ਆਈਡੀਓਲੋਜੀ ਹੈ ਔਰ ਨਾ ਪਾਰਟੀ ਦੀ ਆਈਡੀਓਲੋਜੀ ਹੈ ਔਰ ਨਾ ਹੀ ਮੇਰੇ ਖਿਆਲ ਦੇ ਵਿੱਚ ਸ਼ਾਇਦ Manish Sisodia ਜੀ ਦੀ ਆਈਡੀਓਲੋਜੀ ਹੈ। ਇੱਕ ਗੱਲ ਨੂੰ ਉਹਨਾਂ ਆਊਟ ਆਫ ਕੰਟੈਕਸਟ ਬਲੋ ਕਰ ਦਿੱਤਾ ਗਿਆ। ਅਸੀਂ ਜਿਹੜੀ ਗੱਲ ਤੁਹਾਨੂੰ ਮੈਂ ਸਪਸ਼ਟ ਕਰ ਦਿੰਨਾ ਕਿ ਪੰਜਾਬ ਦਾ ਕਲਚਰ ਹੈ ਜਿਹੜਾ, ਉਹ ਹਮੇਸ਼ਾ ਪਿਆਰ ਨਾਲ, ਸਤਿਕਾਰ ਨਾਲ, ਹੱਥ ਬੰਨ੍ਹ ਕੇ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ। ਪਿਛਲੀਆਂ ਪਾਰਟੀਆਂ ਜੋ ਮਰਜ਼ੀ ਕਰਦੀਆਂ ਰਹੀਆਂ ਹੁਣ, ਪਰ ਪੰਜਾਬ ਦਾ ਕਲਚਰ ਹੈ ਜਿਹੜਾ ਉਹ ਪਿਆਰ ਸਤਿਕਾਰ ਵਾਲਾ ਹੀ ਹੈ ਤੇ ਉਸੇ ਪਿਆਰ ਸਤਿਕਾਰ ਔਰ ਕੰਮਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਊਗੀ। ਜੋ ਵੀ ਫਤਵਾ ਹੋਊਗਾ, ਉਹ ਸਾਨੂੰ ਖਿੜੇ ਮੱਥੇ ਸਿਰ ਮੱਥੇ ਪ੍ਰਵਾਨ ਹੋਊਗਾ।
ਨਹੀਂ, ਉਹ ਪਰਸਨਲੀ ਸਟੇਟਮੈਂਟ ਮੰਨਣੀ ਪਾਰਟੀ ਉਹ ਪਰਸਨਲੀ ਸਟੇਟਮੈਂਟ ਹੈ Manish Sisodia ਦਾ, ਪਾਰਟੀ ਦਾ ਨਹੀਂ ਹੈ।
ਹਾਂਜੀ, ਨਹੀਂ, ਜਦੋਂ ਹੁਣ ਮੈਂ
ਪਰਸਨ ਤੁਸੀਂ ਕਹਿ ਰਹੇ
ਤੁਸੀਂ ਕਹਿ ਰਹੇ ਕਿ
ਮੈਂ ਮੈਂ ਜਿਹੜੀ ਗੱਲ
ਇੰਡੀਵਿਜੂਅਲ ਤੋਂ ਮਨੀਸ਼
ਵਿਅਕਤੀਗਤ ਵਿਅਕਤੀਗਤ।
ਮੈਂ ਜਿਹੜੀ ਗੱਲ ਕਹਿ ਰਿਹਾ ਵੀ ਮੈਂ ਨਹੀਂ ਮੰਨਦਾ ਹੈਗਾ ਕਿ ਉਹ ਪਾਰਟੀ ਦੀ ਆਈਡੀਓਲੋਜੀ ਹੈ ਜਾਂ ਸੋਚ ਹੈ। ਮੈਂ ਤੁਸੀਂ ਮੇਰੀ ਗੱਲ ਪੁੱਛੀ ਹੈ, ਮੈਂ ਤੁਹਾਨੂੰ ਇਸ ਤੋਂ ਲਫ਼ਜ਼ ਕਲੀਅਰ ਲਫ਼ਜ਼ਾਂ ਦੇ ਵਿੱਚ ਹੋਰ ਕੀ ਕਹਾਂ ਵੀ ਨਾ ਇਹ ਸੋਚ ਪਾਰਟੀ ਦੀ ਹੈ, ਨਾ ਇਹ ਸੋਚ ਜਿਹੜੀ ਆਊਟ ਆਫ ਕੰਟੈਕਸਟ ਹੈ ਜਿਹੜਾ ਉਹ ਇੰਨਾ ਕੁ ਬਲੋ ਹੋ ਗਿਆ। ਤੁਸੀਂ ਪਿਛਲੇ ਸਮਿਆਂ ਦੇ ਵਿੱਚ, ਚਲੋ ਹੁਣ ਮੈਂ ਤੁਹਾਨੂੰ ਇੱਕ ਇੱਕ ਗੱਲ ਕਰਦਾ, ਮੈਂ ਇੱਕ ਸਵਾਲ ਕਰਦਾ ਤੁਹਾਨੂੰ, ਮੈਂ ਅਰਵਿੰਦ ਕੇਜਰੀਵਾਲ ਜੀ ਦੀ ਵੀ, ਆਮ ਆਦਮੀ ਪਾਰਟੀ ਦੀ ਵੀ ਔਰ aman arora ਦੀ ਵੀ ਮੈਂ ਸੋਚ ਤੁਹਾਨੂੰ ਬੜੇ ਕਲੀਅਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤੀ। ਹੁਣ ਉਹਨੂੰ ਕੱਲ ਨੂੰ ਕੌਣ, ਕਿਹੜਾ ਮੀਡੀਆ ਕਿਵੇਂ ਪੇਸ਼ ਕਰਦਾ, ਉਹ ਇਮਟੀਰੀਅਲ ਹੈ ਮੇਰੇ ਲਈ, doesn't matter make a difference to me. ਪਰ ਸਵਾਲ ਇਹ ਹੈ, ਮੈਂ ਅੱਜ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਸ ਗੱਲ ਦਾ ਰਾਈ ਦਾ ਪਹਾੜ ਬਣਾ ਦਿੱਤਾ, ਮੈਂ ਤੁਹਾਡੇ ਜ਼ਰੀਏ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਠੀਕ ਹੈ ਕਿ ਬੋਲ ਕੇ ਕਹਿ ਕੇ Manish Sisodia ਜੀ ਨੇ ਉਹਨਾਂ ਦੀ ਗੱਲ ਸਾਹਮਣੇ ਆ ਗਈ, ਪਰ ਪਿਛਲੇ ਸਮਿਆਂ ਦੇ ਵਿੱਚ ਇੰਨੇ ਸਾਲ ਹੋ ਗਏ ਤੁਹਾਨੂੰ ਵੀ ਇਲੈਕਸ਼ਨ ਕਵਰ ਕਰਦੇ ਨੂੰ, ਕਿਹੜੀ ਪਾਰਟੀ ਦੇ ਕਿਹੜੇ ਲੀਡਰ ਨੇ ਕੀ ਕਸਰ ਛੱਡੀ ਹੈ ਜੀ? ਨਸ਼ੇ ਜੇ ਇਲੈਕਸ਼ਨਾਂ ਦੇ ਵਿੱਚ ਬੰਦ ਹੋਏ ਨੇ ਤੇ ਉਦੋਂ ਤੋਂ ਹੋਏ ਨੇ ਜਦੋਂ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਾਰੂਆਂ, ਸ਼ਰਾਬਾਂ, ਭੁੱਕੀਆਂ ਦੇ ਦੀ ਵਰਤਣ ਦਾ, ਉਹਨਾਂ ਨੂੰ ਵੰਡਣ ਦਾ ਕੰਮ ਛੱਡ ਕੇ ਸਾਡੀਆਂ ਮਾਵਾਂ ਭੈਣਾਂ ਤੋਂ ਇਲੈਕਸ਼ਨਾਂ ਤੋਂ ਦੋ ਰਾਤਾਂ ਪਹਿਲਾਂ ਰਾਤ ਨੂੰ ਜਾਗੋਆਂ ਕੱਢਦੀਆਂ ਸੀਗੀਆਂ ਸਾਡੀਆਂ ਮਾਵਾਂ ਭੈਣਾਂ। ਮੈਂ ਵੀ ਇਲੈਕਸ਼ਨਾਂ ਕਾਂਗਰਸ ਦੇ ਵੇਲੇ ਵੀ ਲੜੀਆਂ ਨੇ ਸੱਤ 'ਚ ਤੇ ਬਾਰਾਂ 'ਚ, ਤੇ ਮੈਂ ਹੁਣ ਸਤਾਰਾਂ ਤੇ ਬਾਈ ਦੇ ਵਿੱਚ ਵੀ ਲੜੀਆਂ ਨੇ, ਤੇ ਮੈਂ ਡਿਫਰੈਂਸ ਦੇਖਿਆ ਨਾ ਕਿ ਕਿਵੇਂ ਉਦੋਂ ਨਸ਼ਿਆਂ ਦਾ, ਸ਼ਰਾਬਾਂ ਦਾ, ਪੈਸਿਆਂ ਦਾ ਅਖੀਰਲੇ ਜਿਹੜੇ ਤਿੰਨ ਦਿਨ ਹੁੰਦੇ ਸੀਗੇ ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ, ਉਹ ਨਸ਼ੇ ਵੰਡਣ ਦੇ ਵਿੱਚ ਹੀ ਨਿਕਲ ਜਾਂਦੇ ਸੀਗੇ। ਤੇ ਹੁਣ ਜਦੋਂ ਦੋ ਵਾਰੀ ਇਲੈਕਸ਼ਨ ਆਮ ਆਦਮੀ ਪਾਰਟੀ ਨੇ ਲੜੀ ਹੈ, ਸਾਡੀਆਂ ਮਾਵਾਂ ਭੈਣਾਂ ਨੇ ਗਿੱਧੇ ਪਾਉਂਦਿਆਂ ਰਾਤਾਂ ਨੂੰ ਸ਼ਾਮ ਨੂੰ ਜਾਗੋਆਂ ਕੱਢਦੇ ਸੀਗੇ ਤੇ ਨਸ਼ਿਆਂ ਦੇ ਖਿਲਾਫ ਸੁਨੇਹਾ ਜਿਹੜਾ ਉਹ ਦਿੰਦੇ ਸੀਗੇ। ਇਹ ਠੀਕ ਹੈ ਕਿ ਕੋਈ ਗੱਲ ਜਦੋਂ ਮੂੰਹੋਂ ਕਹੀ ਜਾਂਦੀ ਹੈ ਤੇ ਉਹ ਗੱਲ ਫੜੀ ਜਾਂਦੀ ਹੈ, ਪਰ ਮੈਂ ਸਮਝਦਾ ਕਿ action speak louder than words. ਪਿਛਲੀਆਂ ਸਰਕਾਰਾਂ ਦੇ ਸਮੇਂ ਪਿਛਲੀਆਂ ਪਾਰਟੀਆਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਕੀਤਾ ਉਹ ਕਿਤੋਂ ਲੁਕਿਆ, ਪਰ ਜਿੱਥੇ ਤੱਕ ਫੇਰ ਆਲ ਸੈਡ ਐਂਡ ਡਨ, ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ Bhagwant Mann ਸਰਕਾਰ ਦੇ ਕੰਮਾਂ ਦੇ ਬੇਸਿਸ ਦੇ ਉੱਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਹੱਥ ਜੋੜ ਕੇ ਜਾਊਗੀ ਔਰ ਲੋਕਾਂ ਤੋਂ ਵੱਡਾ ਫਤਵਾ ਜਿਹੜਾ ਉਹ ਮਿਲੂਗਾ, ਮੈਂ ਇਹ ਉਮੀਦ ਆਸ ਕਰਦਾ।